ਇਹ ਪਹੁੰਚ ਗਏ ਅਸੀਂ ਭਗਤ ਸਿੰਘ ਜਿੱਥੇ ਖੇਡੇ ਹੋਣਗੇ ਬਚਪਨ 'ਚ, ਗਲੀਆਂ 'ਚ ਮਿੱਤਰ ਬੇਲੀਆਂ ਨਾਲ ਚੌੜ ਕਰਦੇ ਹੋਣਗੇ। ਇਹ ਉਹ ਪਿੰਡ ਆ ਭਾਈ।
ਸਿੰਘ ਹੋਣਾਂ ਦੀਆਂ ਨੇ।
ਓਕੇ।
ਛੋਟਿਆਂ ਹੁੰਦਿਆਂ ਤੁਸੀਂ ਇੱਕ ਗੱਲ ਸੁਣੀ ਹੋਣੀ ਬਾਬੇ।
ਪਿਸਤੌਲ ਵਾਲੀ, ਹਥਿਆਰਾਂ ਵਾਲੀ।
ਹੈਂ?
ਵੀ ਮੈਂ ਬੰਦੂਕਾਂ।
ਹਾਂ, ਛੋਟਿਆਂ ਹੁੰਦਿਆਂ ਬੀਜਦਾ ਸੀ, ਕਹਿੰਦਾ ਸੀ ਵੱਡੇ ਹੋ ਕੇ ਬੰਦੂਕਾਂ ਉੱਗਣਗੀਆਂ ਇੱਥੇ, ਹਨਾ? ਇਹ ਉਹ ਜਗ੍ਹਾ ਵਾ।
ਇਹ ਉਹ ਖੇਤ ਨੇ
ਜਿੱਥੇ ਭਗਤ ਸਿੰਘ।
ਹਾਂਜੀ। ਇਹ ਪਈ ਹੈ ਜੀ ਸਰਦਾਰ ਭਗਤ ਸਿੰਘ ਦੀ ਤਿਜੋਰੀ। ਕਿ ਅੱਛਾ, ਇੰਨੀ ਹੈਵੀ ਹੈ ਇਹ?
ਬੰਦੇ ਤੋਂ ਭਾਰੀ ਹੈ। ਹਾਂਜੀ, ਹਾਂਜੀ।
ਅੱਠ। ਇਹ ਫੋਟੋਆਂ ਰੱਖੀਆਂ ਜੀ ਉਸ ਟਾਈਮ ਦੀਆਂ, ਬਹੁਤ ਸਾਰੀਆਂ, ਇੱਕ ਪੂਰੀ।
ਜਿਹੜੇ ਉਦੋਂ ਉਹ ਯੋਧੇ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਜੀ ਤੁਹਾਡਾ ਨਵੇਂ ਵਲੌਗ ਦੇ ਵਿੱਚ। ਜੋ ਅਸੀਂ ਖੜੇ ਆ ਜੀ ਟ੍ਰੈਫਿਕ ਦੇ ਵਿੱਚ ਫਸੇ ਹੋਏ ਤੇ ਸਾਹਮਣੇ ਗੰਨਾ ਦੇਖੋ ਆ ਰਿਹਾ, ਭਗਤ ਸਿੰਘ ਦੇ ਪਿੰਡ ਜਾ ਰਹੇ ਆ ਜੀ, ਜਿੱਥੇ ਲਾਈਟਾਂ ਵੱਜ ਰਹੀਆਂ ਸਾਨੂੰ ਫਰੰਟ ਤੋਂ।
ਹੋ ਗਿਆ।
ਗਾਲ ਕੱਢਤੀ, ਇਸ ਵਾਰ ਟੀਨ ਲਾਉਣੀ ਪੈਣੀ ਆ, ਕੋਈ ਚੱਕਰ ਹੀ ਨਹੀਂ। ਤੇ ਲਓ ਜੀ, ਇਹ ਸਾਹਮਣੇ ਗੰਨਾ ਦੇਖੋ, ਗੰਨਾ ਆ ਰਿਹਾ, ਗੰਨਾ, ਬੱਲਾ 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 ਬੱਲਾ, ਓਹ ਹੋ ਹੋ, ਗੰਨਾ ਹੀ ਬੜਾ ਭਾਈ। ਪੂਰਾ ਹਾਈਵੇ ਜਾਮ ਕੀਤਾ, ਮੂਹਰੇ ਬੱਸ ਆ ਕਿ ਟਰੱਕ ਆ, ਪਤਾ ਨਹੀਂ, ਰੱਬ ਜਾਣੇ, ਛੋਟਾ ਟਰੱਕ ਆ। ਤੇ ਮਿਲਦੇ ਆ ਜੀ ਭਗਤ ਸਿੰਘ ਦੇ ਪਿੰਡ ਤੁਹਾਨੂੰ। ਤੇ ਮੁਰਗਿਆਂ ਦੇ
ਚਾਚਾ ਪੰਜੇ। ਇੱਥੇ ਹੋਰ ਹੋ ਰਹੀ, ਇੱਧਰ ਸਾਈਡ ਤੇ ਖੜੀ ਕਰਨੀ ਸੀ ਲਿਆ ਕੇ।
ਚਾਚੇ ਨੇ ਵਿਚਾਲੇ ਲਾ ਲਈ। ਚਾਚਾ ਕਹਿੰਦਾ ਛੱਡੋ ਪਰਾਂ, ਪਰਵਾਹ ਹੀ ਨਹੀਂ ਮੰਨਣੀ। ਹਾਂ, ਗੱਡੀਆਂ ਖੜੀਆਂ ਹੋਏ। ਇਹ ਸ਼ਹਿਰ ਕਿਹੜਾ ਆ ਗਿਆ ਜੀ ਮੂਹਰੇ?
ਇਹ ਜੜ੍ਹਾਂਵਾਲਾ ਸ਼ਹਿਰ ਹੈ।
ਇਹ ਜਿਹੜਾ ਕਿਹੜਾ?
ਜੜ੍ਹਾਂਵਾਲਾ, ਜੜ੍ਹਾਂਵਾਲਾ।
ਜੜ੍ਹਾਂਵਾਲਾ।
ਜੜ੍ਹਾਂਵਾਲਾ ਸ਼ਹਿਰ।
ਤੇ ਇਹ ਹੈਗਾ ਜੀ ਸਰਦਾਰ ਭਗਤ ਸਿੰਘ ਦਾ।
ਅੱਗੇ ਖੜਾ ਤੇ ਅਸੀਂ ਮੁੜਨਾ ਵੀ ਸੀ।
ਉਹ ਸਭ ਮੋੜ ਲਾ, ਉੱਥੇ ਰਕਸ਼ਿਆਂ ਦੇ ਕੋਲ ਲਾ ਲਈਂ, ਉਤਰ ਕੇ ਆ ਜਾਵਾਂਗੇ ਅਸੀਂ।
ਹਿਸਟੋਰੀਕਲ ਹਵੇਲੀ। ਆਹ ਕੁਛ ਕੀ ਲਿਖਿਆ ਹੋਇਆ ਇਹਦੇ 'ਚ ਬੋਰਡ ਤੇ? ਭਗਤ ਸਿੰਘ ਦਾ ਪਿੰਡ ਲਿਖਿਆ, ਕੀ ਲਿਖਿਆ? ਦੱਸੋ ਸ਼ੰਮੀ ਵੀਰੇ।
ਇੱਥੇ ਲਾ ਲਾ, ਉਤਰ ਕੇ ਬਣਾਉਂਦੇ ਆ। ਇਸ ਟਾਈਮ ਖੜੇ ਆ ਜੀ ਜ਼ਿਲ੍ਹਾ ਲਾਇਲਪੁਰ, ਜੜ੍ਹਾਂਵਾਲੇ ਵੱਲੋਂ ਅਸੀਂ ਲਾਇਲਪੁਰ ਨੂੰ ਜਾ ਰਹੇ ਹਾਂ ਤੇ ਰਾਸਤੇ 'ਚ ਪਿੰਡ ਆਉਂਦਾ ਭਗਤ ਸਿੰਘ ਜੀ ਦਾ, ਜਿੱਥੇ ਭਗਤ ਸਿੰਘ ਜੀ ਦੀ ਪੈਦਾਇਸ਼ ਹੋਈ। ਬਾਅਦ ਚੋਂ ਉੱਧਰ ਵੀ ਚਲੇ ਗਏ ਸੀ, ਉੱਧਰ ਵੀ ਪਿੰਡ ਹੈਗਾ ਵਾ ਇੱਕ, ਲੇਕਿਨ ਪੈਦਾਇਸ਼ ਇੱਥੇ ਹੋਈ। ਇਹ ਪਿੰਡ ਹੈਗਾ ਵਾ 105 ਗਾਫ ਦੇ ਬੰਗੇ, ਠੀਕ ਆ, ਤੇ ਆਹ ਰੋਡ ਜਾਂਦਾ ਵਾ, ਇੱਧਰ ਨੂੰ ਵਿਖਾਓ। ਹੁਣ ਅਸੀਂ ਚੱਲੇ ਆਂ ਉੱਥੇ, ਉੱਥੇ ਜਾ ਕੇ ਤੁਹਾਨੂੰ ਘਰ ਦਿਖਾਉਂਦੇ ਆਂ, ਹਵੇਲੀ ਦਿਖਾਉਂਦੇ ਆਂ। ਉਹੀ ਸਾਂਭ ਕੇ ਰੱਖਿਆ ਹੋਇਆ, ਛੋਟਾ ਜਿਹਾ ਕਮਰਾ ਹੀ ਆ, ਲੇਕਿਨ ਇਹ ਆ ਵੀ ਯਾਦ ਰੱਖੀ ਹੋਈ। ਉੱਥੇ ਕੁਛ ਇਤਿਹਾਸਿਕ ਫੋਟੋਆਂ ਲੱਗੀਆਂ ਨੇ, ਉੱਥੇ ਚੱਲਦੇ ਆਂ, ਤੁਹਾਨੂੰ ਦਿਖਾਉਂਦੇ ਆਂ ਭਗਤ ਸਿੰਘ ਦੀ ਜਨਮ ਭੂਮੀ। ਜਿੱਥੇ ਭਗਤ ਸਿੰਘ ਨੇ ਨਾ ਇੱਕ ਯਾਦ ਹੈਗੀ ਉੱਥੇ, ਉੱਥੇ ਫੋਟੋ ਵੀ ਕਰਦੇ ਆਂ ਰੁਕ ਕੇ।
ਮੌਕਾ ਪਿਆ। ਵਾਹ ਜੀ ਵਾਹ।
ਪਤਾ ਨਹੀਂ ਭਾਈ ਸ਼ੰਮੀ ਸਾਨੂੰ ਕਿੱਥੇ ਲੈ ਆਇਆ ਹਜੇ।
ਇਹ ਫਸਲਾਂ ਭਗਤ ਸਿੰਘ ਹੋਣਾਂ ਦੀਆਂ ਨੇਂ।
ਓਕੇ।
ਛੋਟਿਆਂ ਹੁੰਦਿਆਂ ਤੁਸੀਂ ਇੱਕ ਗੱਲ ਸੁਣੀ ਹੋਣੀ ਬਾਬੇ।
ਪਸਤੌਲ ਵਾਲੀ, ਹਥਿਆਰਾਂ ਵਾਲੀ?
ਹੈਂ?
ਵੀ ਮੈਂ ਬੰਦੂਕਾਂ।
ਹਾਂ, ਛੋਟਿਆਂ ਹੁੰਦਿਆਂ ਬੀਜਦਾ ਸੀ, ਕਹਿੰਦਾ ਸੀ ਵੱਡੇ ਹੋ ਕੇ ਬੰਦੂਕਾਂ ਉੱਗਣਗੀਆਂ ਇੱਥੇ, ਹੈ ਨਾ? ایہہ اوہ جگہ وا۔
ایہہ اوہ کھیت نیں۔
جتھے ਭਗਤ ਸਿੰਘ ਕਹਿੰਦਾ ਸੀ ਨਾ ਛੋਟਿਆਂ ਹੁੰਦਿਆਂ کھڈونے ایہہ کی اے؟
وی میں
ਕਹਿੰدا ایتھے بندوقاں اگن گیاں۔ ہاں، ویکھو۔
ایہہ اوہ کھیت نیں جی۔
ایہہ اوہ کھیت آ۔ تے آہ سامنے ਪਿੰਡ آ، نظر آؤندا پیا۔
تے فیر بڈھے لوکاں کول اسلحہ چنگا اے۔ اوہ نہ ہو، ڈگ ڈُگ نہ۔
اندر نہ جائیں۔
اندر نہیں جاندا، دیکھدا۔
میں کہیا پچھن دا۔
اک کھمبے تے تختی لگی ہونی، اوہ اگے لگی۔
آہ پکے گھر وی ہیگے نیں وچ، ودھیا اے۔
اوہ نیلی تختی نظر آؤندی؟
ہاں، ہاں۔
اوتھوں ای گلی مڑدی۔
اوتھوں۔
لوک ویکھدے آ وی سردار آ گئے۔ ویکھن۔ لوکاں نوں پتا وا وی جے سردار آئے آ ایتھے، کیہڑے کم توں آئے آ۔ اوہناں نوں پتا وی بھگت سنگھ، لوکی بڑا مان کردے نیں بھائی ایتھے۔
ایڈی دوروں چل کے آؤنا یار۔ ہاں۔ کڈی جاواں، پاکستان دے ڈھڈ چ اے پنڈ۔ کتھوں بھال کے لیائے، وقار بھائی دا دھنواد۔
ایہدا کوئی حل ہیگا؟
ایہہ ای جاما ایتھے۔
وقار بھائی دا وی دھکا نہیں شاٹ چنگا۔
بھائی، آہی
دھنواد جیہڑے سانوں
تاریخی حویلی۔
مڑ گیا نا ایہی۔
ایہہ وقار بھاجی کھچی پھردے سانوں جیہڑے۔ ہاں جی۔ ਇਤਿਹਾਸਕ ਹਵੇਲੀ ਸਰਦਾਰ ਭਗਤ ਸਿੰਘ ਸਵਾ۔
اوہناں دا کدے کدے۔
اوہ جبار ای۔
اوہ جبار، جبار، سوری سالیا۔
جبار۔
بھری جاندا ہر چیز۔
کوئی نہیں۔
ایہہ پہنچ گئے اسیں ਭਗਤ ਸਿੰਘ جتھے کھیڈے ہون گے بچپن چ گلیاں چ، متر بیلیاں نال چوڑ کردے ہون گے۔ ایہہ اوہ ਪਿੰਡ آ بھائی۔
نہیں، نہیں، اسیں
تے ایہہ ہے جی، اگے آ گیا ਪਿੰਡ۔ ਪਿੰਡ ਦਾ ਨਾਮ ਕੀ ਹੈ ਬਾਈ ਜੀ؟ کی ناں سی؟
105 ਚੱਕ ਬੰਗੇ।
105 ਚੱਕ ਬੰਗੇ।
ہاں۔
تے آہ آ گیا جی ਪਿੰਡ ਦਾ ਅੱਡਾ آ گیا، کہندا ਪਿੰਡ ਦਾ ਬਾਜ਼ਾਰ آ گیا۔ تے ایتھے ای آپاں جاندے آں۔
نظر مار لئیے۔
ایہہ نہیں۔
نہیں، ایہہ نہیں۔
تختی آؤگی۔ تے آہ جھوٹا جوڑی پھردے نیں بےبے۔
رک جا اوئے توں۔
بےبے جھوٹا جوڑی پھردے بابے۔ گل بات اے وکھری۔
ایہہ گلی مڑدی اے تے نہیں؟
ہاں، ایہی اے بھائی، نظر آ جانا سامنے۔
دیکھ لو۔ ایہہ وی ہیں؟
ایہی اے۔ ایہی اے، ایہی اے۔
ایدھر آ جی۔
گل اے۔ ہیں؟
بےبے، بھگت سنگھ جی دے گھر نوں آہی گلی جاندی اے؟ بھگت سنگھ جی دے گھر نوں۔
جی، اسیں راہ پچھیا تے بےبے نال تر پئی، کہندی چھڈ کے آؤں تہانوں، گل بات وکھری بےبے کہندی۔ بےبے نال تری آؤندی دیکھو۔
کہندی ماں جی کہو۔
ماں جی کہو۔
ماں جی، ماں جی بھائی، ممی جی۔
ماں جی۔
ہاں جی، ماتا جی سانوں چھڈ کے آؤندے نیں، بھگت ਸਿੰਘ ਦੇ ਘਰੇ چھڈ کے آؤن گے۔ ایہہ گلیاں نیں جی ਭਗਤ ਸਿੰਘ ਦੇ ਪਿੰਡ دیاں۔ تسیں آنند مان سکدے او ایتھوں بیٹھے ٹی وی تے، دیشاں ودیشاں تسیں دیکھ رہے او۔ تے ایہہ بچے کھیڈی جاندے آ۔ اوہ موہرے باپو جی آ گئے، چاچا، چاچا، چاچا کہندے نیں بھائی پاکستان چاچا، اپنے باپو کہندے نیں۔
سجے مڑنا ای۔
ਤੁਸੀਂ اگے آئے او، اللہ والے تے بھل گئے۔
بھل جاندے نیں۔
ایہہ شامی دا
ایدھر آ حویلی تاں سچ۔
لو بھائی،
ایتھے گڈی لا دیو بابا جی، سامنے ای لا دیو گیٹ دے۔
ایدھر کتے ہیگا گھر میرے خیال چ۔ ہاں، مینوں ہن یاد آ رہیا۔ ہاں، ہاں، ایتھوں جے گیا سی بائی اوہ نودیپ، نودیپ، ہاں، نودیپ دی ویڈیو دیکھی سی۔
آہ پایو شاپر، زیادہ ہو گیا۔
آہ گڑ دیو جی بھائی سانوں تھوڑا جیہا، تھوڑا جیہا دیو۔
توڑ کے دے۔
ہاں، جبار بھائی سانوں گڑ دے رہے نیں۔
ایہہ لے لو۔
کہندے مونہہ مٹھا کرو ہن۔ لو جی، بہت سواد گڑ۔ چلیے آپاں اندر۔ شہید بھگت ਸਿੰਘ ਸੰਧੂ ਦਾ اتہاس۔ ਸੰਧੂ ਸੀ ਗੋਤ ਜੀ ਭਗਤ ਸਿੰਘ ਦਾ ਨਾ۔ اچھا، ਭਗਤ ਸਿੰਘ ਦਾ ਗੋਤ ਸੰਧੂ ਸੀ? ہاں ڈلیا، ਭਗਤ ਸਿੰਘ ਸੰਧੂ ਸੀਗੇ, اج ਪਤਾ ਲੱਗਿਆ۔ کیہڑے پاسے جانا آپاں؟
ایہہ دروازہ اے جی حویلی دا۔
سو آپاں کھڑے آں جی شہید اعظم ਸਰਦਾਰ ਭਗਤ ਸਿੰਘ ਸੰਧੂ ਦੇ ਘਰੇ, جتھے نودیپ دی ویڈیو دیکھی سیگی مہینہ کو پہلاں ای۔ دیکھو، دیکھو، ایتھے ساڈی قسمت سانوں ایتھے لے آئی اج، تے خوش قسمت اسیں بہت زیادہ۔ ایہہ اوہ گھر آ جی جتھے ਸਰਦਾਰ ਭਗਤ ਸਿੰਘ ਜੀ کھیڈے ہون گے۔ تے ایہہ اک ہور گل آ وی سیم گھر ایہناں نے پریزرو کیتا ہویا، کوئی چک کے نہیں بنایا۔
اوویں نیواں
اوویں نیواں رکھیا۔ تے ایہہ جیہڑے ہیگے نیں
اوہی کمرہ اے اندر نا، اینڈ تے۔
اقبال ورک ہن ایس ٹائم ٹیک کیئر کر رہے نیں۔ پوڑیاں اتر کے جی۔ ایتھے لائبریری بنا رہے سی، میں سنیا وی ایتھے لائبریری بناؤنی ایہناں نے، کتاباں رکھیاں۔ ایہہ فوٹوآں رکھیاں نیں جی اوس ٹائم دیاں، بہت ساریاں۔ اک پوری ہاں، جیہڑے نال سیگے اوہدے، جیویں کیہر ਸਿੰਘ ਮਰਾਹਾਨਾ, ਗਦਰੀ ਆਗੂ سیگے۔
جیہڑے اودوں اوہ یودھے سی۔
ਅੰਡੇਵਾਲ ਜੀ کول جیل چلے گئے۔ ایہہ ہیگا جی ਭਗਤ ਸਿੰਘ ਦੀ ਮਾਤਾ ਜੀ ਤੇ ਫਾਦਰ ਸਾਹਿਬ ਤੇ ਭਗਤ ਸਿੰਘ। واہ، صحیح۔ ویسے سارا اوویں ایہناں نے گھر سانبھ کے رکھیا۔ دیکھو تھلے اٹاں اٹاں، ایہہ دھیان نال، بالیاں دی چھت۔
ایہہ دوبارہ۔
ہاں، چھت دوبارہ کیتی آ۔
میں تھوڑا ٹائم پہلے دیکھی سی ویڈیو، کچھ دن پہلے ای۔
ایہہ جیہڑا کمرہ نا بائی، ایہہ کمرے چ بھگت ਸਿੰਘ ਜੀ پیدا ہوئے سی، مین کمرہ جیہڑا۔
اچھا، ایتھے جنم ہویا سی۔
ہاں۔
ہاں، اودوں دا اخبار ساڈے۔
ایہہ پرانا ای آ اخبار۔
مینوں تاں نہیں ہور دوجا نا۔ سمجھ نہیں آؤنا کچھ۔
Daily business reports.
ایدھر کاماگاٹا والا مارو جیہڑا۔
یا کاماگاٹا مارو دا اتہاس جی۔ ایہہ جدوں اوتھے پورٹ تے جہاز آ گیا سیگا کینیڈا، سری والے پاسے، وینکوور، تے اتر اوہنوں اندر انٹری نہیں دتی سیگی۔
اچھا، ساریاں فوٹوآں اوہدیاں لگیاں ہوئیاں نیں۔
اوریجنل فوٹوآں جی۔
غدری یودھے ہے۔
ایدھر آزاد دی جدوں ڈیتھ ہوئی سی، آہ دیکھو آزاد۔
ਮਾਰਸ਼ਲ ਲਾ 1900 ਦੀ ਚਾਹ ਪਾਰਟੀ ਸਨ, 1937 ਦੀ ਚਾਹ ਪਾਰਟੀ। ਦੇਸ਼ ਭਗਤ ਪਰਿਵਾਰ, ਵਾਹ। ਵੈਸੇ ਬਹੁਤ ਵਧੀਆ ਸਾਂਭ ਕੇ ਰੱਖਿਆ ਉਹਨਾਂ ਨੇ। ਬਿਲਕੁਲ। ਤੇ ਆ ਜਾਓ ਜੀ। ਇਹ ਲਓ ਜੀ ਇੱਧਰ, ਇਹ ਵੀ ਵਿੱਚੇ ਆ ਘਰ ਹੁਣ?
ਹਾਂ, ਇਹ ਵਿੱਚੇ ਈ ਆ।
ਅੱਛਾ, ਅੱਛਾ।
ਇੱਥੇ ہن نا ذرا ایہہ تیار کراؤن لگے نیں۔
ایہہ بیری اے جی۔
آہ لسی پیو جی۔
او بلے بلے بلے۔
لسی دی بنا۔
شکریہ بائی جی۔ لسی بائی جی تاں پیندے ای نہیں۔
نہیں، آپاں کدے
سدا لئی ورت رکھے۔ کوئی نہیں جی، میں دو پی لوں جی۔
نہیں، نہیں، دو۔
نہیں جی، ایہہ بچپن توں نہیں پیندا میں۔ ایتھے رکھ دیو جی، دوجا وی میں ای پی لوں گا۔ جے تسیں پی سکدے، تسیں پی لو۔
لسی لے آیا وا۔
آ جاؤ مرغیو۔ ایہہ جی دیکھی سی نودیپ دے آپاں چینل تے ویڈیو تے بہت ودھیا لگیا سی۔ ایتھے بیٹھا سی بائی آ کے تے اج لسی اسیں پی رہے آں بھگت ਸਿੰਘ ਦੇ ਘਰੇ۔ لو وی بھگت ਸਿੰਘ ਜੀ۔ ہائے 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 ہائے۔ کالجا ٹھار تا چاچا، سواد آ گیا۔ بڑی ٹھنڈی تے ڈھڈ خالی آ۔ ایہہ بیری جی اوسے ٹائم دی آ، بھگت ਸਿੰਘ دے ٹائم دی آ؟ اوکے۔
ایہہ نا دو واری ایداں کر کے کٹی گئی آ۔
اچھا، اچھا۔
تے تاں کر کے اینے انگر ہوئے۔ تے پہلوں اکو ای بھوری سی۔ تے بیر بہت لگدا اے۔
بیر تاں جی مینوں پتا بہت زیادہ۔ مرغیاں رکھیاں۔ جیہڑا ایہہ ٹیک کیئر کردا پریوار کون اے ایہہ؟ اچھا، ایہناں دے اوہ آیا سی گھر، ہے نا؟
ایہناں دے کول آ مطلب نا، ایہہ اوہناں دی۔
ایہہ مربع وی اوہناں والا ایداں کوئی آ۔
زمین مطلب؟ ہاں جی۔ اچھا۔
ہاں جی۔
ایہہ پئی اے جی سردار بھگت ਸਿੰਘ دی تجوری۔ کہ اچھا، اینی ہیوی اے ایہہ؟
اٹھ بندے توں بھاری اے۔
ہاں جی، ہاں جی۔
اٹھ بندیاں دے بھار توں ودھ بھاری اے ایہہ۔
ایہہ ہلا نہیں سکدے، اٹھ بندے وی نہیں ہلا سکدے ایتھوں۔
بھین بابا۔
گھوڑنے تے چڑھا کے کڈھی۔
اچھا جی۔
ایہنوں ہلا نہیں سکدا کوئی۔ تے دیکھیں ساڈے نال ہتھ پا کے دیکھ، اینا بھار۔ نا بابا، ٹس توں مس نہیں ہوندی۔
جدوں اٹھ بندیاں توں ہلی نہیں۔
گلا وی آ وچ بنیا، سارا کجھ بنیا وچ۔
اوکے، اوکے، گاہاں اک ہور کنڈا لگیا، برش پراں کریں۔ اچھا، اوہ رکھیا ہویا تاں۔
اوہ رکھیا ہویا۔
اچھا، کی ڈھکن؟
ایتھے۔
اچھا، ایہہ نکلی سی تجوری۔ تے فیر چک کیویں لے کے آئے فیر تسیں ایتھے چک کے؟
نہیں نکلیا۔ اوہدے گھوڑیاں تے کر چڑھائی۔
گھوڑنے تے چڑھا کے کڈھی باہر۔
جیویں اپنے نہیں بالے ہوندے۔
ہاں، بالے سمجھ گیا میں۔ بند کر دیو جی۔
تھمی ہوندی۔
مرچاں گھوٹن والا۔
اچھا، اچھا۔ نہیں، صحیح، ٹھیک اے جی۔
اوہ فیر رڑھدا رہندا۔
چلو، بہت ودھیا کر رہیا جی ورک پریوار ایہہ بائی جی، شکریہ ایہناں دا بہت بہت۔
ਤੇ ਗੁੱਡ।
ਸ਼ੁਕਰੀਆ ਉਹਨਾਂ ਜਿਨ੍ਹਾਂ ਨੇ ਸਾਂਭ ਕੇ ਰੱਖੀ ਹੈ ਸਭ ਤੋਂ ਪਹਿਲਾਂ।
ਹਾਂ ਹਾਂ, ਆਹੀ ਆਹੀ। ਭਾਈ ਜੀ, ਆਪਾਂ ਖੁਸ਼ਕਿਸਮਤ ਆ ਕਿ ਆਪਾਂ ਭਗਤ ਸਿੰਘ ਦੇ ਘਰੇ ਖੜ੍ਹ ਕੇ ਲੱਸੀ ਪੀ ਰਹੇ ਆ। ਹੁਣ ਤਾਂ ਕਿਤਾਬਾਂ 'ਚ ਪੜ੍ਹਿਆ ਸੀ। ਤੇ ਤੁਸੀਂ ਇੱਥੇ ਕਿੰਨੀ ਵਾਰ ਆ ਗਏ?
ਮੇਰਾ ਤਾਂ ਗੇੜਾ ਲੱਗਦਾ ਈ ਰਹਿੰਦਾ।
ਓਕੇ। ਤੇ ਇਹ ਉਹੀ ਬੇਰੀ ਆ?
ਹਾਂ ਜੀ, ਇਹ ਪੁਰਾਣਾ ਈ ਆ ਸਾਰਾ ਨਾ, ਲੇਕਿਨ اوہ ਕਮਰਾ ਜਿਹੜਾ ਵਾ, اوہ ਮਤਲਬ ਜ਼ਿਆਦਾ ਇਤਿਹਾਸਿਕ ਮੰਨਿਆ ਜਾਂਦਾ ਵਾ। ਮੇਨ ਕਮਰਾ اوਹ ਆ, ਬਾਕੀ ਤੇ ਚਲੋ ਨਾਲੋਂ ਨਾਲ ਬਣਦਾ ਬੁਣਦਾ ਰਿਹਾ ਸਾਰਾ ਕੁਝ ਨਾ। ਲੇਕਿਨ ਆਹ ਪੁਰਾਣੀ ਆ, ਇਹ ਮੇਨ ਕਮਰਾ। ਉਹਦੀ ਸਿਰਫ ਛੱਤ ਚੇਂਜ ਕੀਤੀ ਆ, اوہ وی ਛੱਤ ਨੂੰ ਪੱਟ ਕੇ ਉਹਨੂੰ ਈ ਸੈਟਿੰਗ ਕਰਕੇ ਦੁਬਾਰਾ
ਸਾਰੇ ਪੁਰਾਣੇ ਈ ਆ। اوتھے ای پائی آ جتھے ہے۔
ਸਾਰਾ ਸਿਸਟਮ کیتا گیا۔
DC ਸਾਹਿਬ ਆਏ ਸੀ نا تے اوہ فیر مطلب کالی ہو گئی۔
اک تاں ایہہ گھر سی، کھٹکڑ کلاں سی سیگا۔ اک تاں ایہہ گھر سیگا۔
ہاں، اک اودھر آ چڑھدے پنجاب۔
اودھر چلے گئے سی فیر؟
ਖਟਕੜ ਕਲਾਂ।
اودھر وی گئے سی نا۔ پیدا ایدھر ہوئے سی۔
اوکے۔
ایتھے وی کہیا جاندا نا وی اودھر وی پنڈ آ اوہناں دا۔
شکریہ جی دسی لئی بہت بہت۔ دوستو، ایہہ سی ਵੀਡੀਓ ਭਗਤ ਸਿੰਘ ਦੇ ਪਿੰਡ ਦੀ ਤੇ ਭਗਤ ਸਿੰਘ ਦੇ ਘਰ ਦੀ। ਆਸ ਕਰਦਾ ਤੁਸੀਂ ਮਾਣਿਆ ਹੋਊ ਸਾਰੀ ਵੀਡੀਓ। ਤੇ ਮਿਲਦੇ ਆਂ ਫਿਰ ਆਪਾਂ ਅਗਲੀ ਵੀਡੀਓ 'ਚ। ਹੁਣ ਆਪਾਂ ਨਾਸਰ ਬਾਈ ਦੇ ਘਰੇ ਜਾਂਦੇ ਆਂ। ਤੇ ਹੋਰ ਕੁਝ ਕੀ ਦੇਖਦੇ ਹੋ, ਆਪਣਾ ਪ੍ਰੋਗਰਾਮ ਕੀ ਹੈ ਜੀ?
اودھر ای جانا آپاں ناصر دے گھرے۔
ਤੇ ਅੱਗੇ ਫਿਰ ਹਾਂ।
ਫੈਸਲਾਬਾਦ ਹੋ ਕੇ।
ہاں جی۔
ਫੈਸਲਾਬਾਦ? ਓਕੇ, ਫੈਸਲਾਬਾਦ ਹੋਵਾਂਗੇ۔ ਉੱਥੇ ਕੀ ਦੇਖਣਾ ਆਪਾਂ?
ਉੱਥੇ
ਫੈਸਲ ਆਬਾਦ ਤੁਹਾਨੂੰ ਘੰਟਾ ਘਰ ਦਿਖਾਉਣਾ ਫੈਸਲ ਆਬਾਦ ਦਾ।
ਉਹ ਜਿੱਥੇ ਪੰਜ ਰਸਤੇ ਨੇ ਆਉਂਦੇ ਨੇ।
ਖਾਲਸਾ ਕਾਲਜ।
ਹਾਂ ਜੀ।
ਖਾਲਸਾ ਕਾਲਜ ਦਾ ਨਾਮ, ਖਾਲਸਾ ਕਾਲਜ ਦੇਖ ਸਕਦੇ ਆਪਾਂ ਉੱਧਰ ਬਾਹਰੋਂ?
ਹਾਂ ਜੀ।
ਦੇਖ ਸਕਦੇ, ਜਿੱਥੇ ਭਗਤ ਸਿੰਘ ਪੜ੍ਹਦੇ ਆ।
ਵੀਡੀਓ ਦੇ ਵਿੱਚ ਤੇ ਹੋਰ ਬਹੁਤ ਕੁਝ ਦੇਖਣਾ ਪਾਕਿਸਤਾਨ ਦੀ ਵੀਡੀਓ।
ਪੰਜ ਰਸਤੇ ਨਿਕਲਦੇ ਆ ਫੈਸਲਾਬਾਦ ਦੇ ਜਮਾਂ ਮਿਡਲ ਚੋਂ, ਵਿਚਾਲਿਓਂ।
ਹਾਂ, ਜਿਵੇਂ ਰਾਮਾਨੰਦੀ ਆਪਣੇ ਪਿੰਡ ਕੋਲੇ ਪੰਜ ਹੋਰ ਦਰਵਾਜ਼ੇ।
ਹਾਂ।
ਆਈਂ ਇੱਥੇ ਵੀ।
ਇਹ ਪੰਜ ਉਹ ਰਸਤੇ ਨਿਕਲਦੇ ਆ।
ਓਕੇ।
ਪੰਜ ਰਸਤਾ ਬਣਦੇ ਆ।
ਮਿਲਦੇ ਆ ਜੀ ਫਿਰ।
ਲਾਇਲਪੁਰ।
ਹਾਂ ਜੀ।
ਆ ਜਾਓ ਜੀ। ਅਸੀਂ ਹੈਗੇ ਆਂ ਜੀ ਲਾਇਲਪੁਰ ਸ਼ਹਿਰ, ਜਿਹੜਾ ਅੱਜ ਕੱਲ੍ਹ ਕਿ ਇਹਨੇ ਸਾਰਾ ਸ਼ੋਰ ਮਚਾਤਾ। ਅੱਜ ਅਸੀਂ ਹੈਗੇ ਆਂ ਜੀ ਲਾਇਲਪੁਰ, ਜਿਹਨੂੰ ਕਿ ਫੈਸਲਾਬਾਦ ਕਹਿੰਦੇ ਸੀ ਕਿਸੇ ਹੁਣੀ। ਹੁਣ ਫੈਸਲਾਬਾਦ ਬਣ ਗਿਆ, ਜਿਹੜਾ ਕਿ ਲਾਇਲਪੁਰ ਜੱਗੇ ਮਾਰਿਆ ਲਾਇਲਪੁਰ ਡਾਕਾ।
ਕੀ ਦੱਸਾਂ ਕੀ ਕੀ ਤੇਥੋਂ ਬਾਅਦ ਹੋ ਗਿਆ, ਅਰਜਨ ਦਾ ਗਾਣਾ, ਲਾਇਲਪੁਰ ਫੈਸਲਾਬਾਦ ਹੋ ਗਿਆ।
ਇੱਥੇ ਖਾਲਸਾ ਕਾਲਜ, ਇੱਥੇ ਭਗਤ ਸਿੰਘ ਹੋਰੀਂ ਪੜ੍ਹੇ ਸੀਗੇ।
ਸ਼ਾਮੀਂ ਸਾਨੂੰ ਦੋ ਕਲਾਸਾਂ ਲਵਾ ਲਿਆ।
ਹਾਂ, ਤੇ ਏਸੇ ਘੰਟਾ ਘਰ ਦੇਖਣ ਆਏ ਆਂ ਅਸੀਂ। ਤੇ ਬਹੁਤ ਸੋਹਣਾ ਸ਼ਹਿਰ ਤੇ ਬਹੁਤ ਭੀੜ, ਬਹੁਤ ਜ਼ਿਆਦੇ, ਮਤਲਬ ਇੱਥੇ ਘੱਟ ਹੈ ਜੇ ਤਾਂ।
ਇਹ ਤਾਂ ਕਹਿੰਦੇ 10% ਵੀ ਜਿੰਨੀ ਹੁੰਦੀ ਸੀ।
ਅੱਛਾ, ਬਹੁਤ ਜ਼ਿਆਦੇ ਬਿਜ਼ੀ ਸ਼ਹਿਰ ਆ ਬਾਈ। ਖਾਲਸਾ ਕਾਲਜ ਨੂੰ ਬਦਲ ਕੇ ਕੀ ਨਾਂ ਰੱਖਤਾ ਉਹਦਾ?
ਯੂਨੀਵਰਸਿਟੀ।
ਕੀ ਨਾਂ ਰੱਖਤਾ?
ਉਹਦਾ ਨਹੀਂ ਪਤਾ।
Degree college sir.
Degree college, degree college ਰੱਖਤਾ। ਉਹ ਸਾਹਮਣੇ ਘੰਟਾ ਘਰ ਆ ਰਿਹਾ।
ਘੰਟਾ ਘਰ ਦੀਆਂ ਲਾਈਟ ਗਈ ਹੋਈ ਹੈ ਘੰਟਾ ਘਰ ਦੀ।
ਲਾਈਟ ਉਧਰ ਹਕੂਮਤ ਨੂੰ ਕਹਿੰਦੇ ਆ।
ਬੱਲਬ ਵੱਡੇ ਮੰਗਵਾਏ ਹੋਏ ਆ।
ਬਹੁਤ ਵੱਡਾ ਬਾਜ਼ਾਰ ਆ ਮਗਰ ਤੱਕ, ਉਹ ਪਿੱਛੇ ਤੱਕ। ਪਹੁੰਚਦੇ ਆਂ ਅਸੀਂ ਹੁਣ।
ਲੇਡਾ, ਸੌਰੀ ਜੀ। ਲਾਇਲਪੁਰ ਦਾ ਘੰਟਾ ਘਰ, ਜਿੱਥੋਂ ਕਿ ਪੰਜ ਰਾਹ ਜਾਂਦੇ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਇਹ ਤਾਂ ਛੇ ਸੱਤ ਨੇ ਓਏ। ਸੱਤ ਭਾਈ, ਸੱਤ ਨੇ, ਸੱਤ ਨੇ, ਸੱਤ ਰਾਹ। ਬੱਲੇ ਬੱਲੇ, ਇਹਦਾ ਵੱਡਾ ਹੀ ਚੌਂਕ ਆ। ਤੇ ਘੰਟਾ ਘਰ ਤੇ ਵੱਜ ਚੁੱਕੇ ਨੇ ਇਸ ਟਾਈਮ ਜੀ, ਘੰਟਾ ਖੜਾ ਬਈ, ਲਾਈਟ ਹੈ ਨਹੀਂ। ਇਹ ਇਹਦੀ ਖਾਸੀਅਤ ਆ ਜੀ ਘੰਟੇ ਦੀ। ਲੈ
ਨਾਲ ਨਾਲ।
ਫੈਸਲਾਬਾਦ ਘੁੰਮ ਲਿਆ ਜੀ, ਬਹੁਤ ਵਧੀਆ ਪਿਆਰ ਮਿਲਿਆ ਤੇ ਬਾਈ ਨੇ ਦੋ ਲੋਈਆਂ ਦਵਾਈਆਂ ਨੇ, ਦੋ ਕਾਲੀਆਂ, ਦੋ ਚਿੱਟੀਆਂ। ਤੁਸੀਂ ਵੀਡੀਓ 'ਚ ਮੁੜ ਇਹ ਲੋਈਆਂ ਦੇਖੋਗੇ।
ਲੋਈਆਂ ਦੇਖੋਗੇ, ਬਹੁਤ ਘੈਂਟ ਲੋਈਆਂ ਲੈ ਕੇ
ਬਹੁਤ ਘੈਂਟ ਆ, ਬਹੁਤ ਘੈਂਟ ਆ। ਬਾਈ ਨੇ ਪਿਆਰ ਦਿੱਤਾ ਜੀ ਯਾਰ।
ਹਾਂਜੀ।
ਬਾਈ ਨੇ ਦਵਾਈਆਂ ਨੇ ਤੇ ਅਸੀਂ ਲੋਈਆਂ ਲੈ ਕੇ ਉਹ ਲੋਈਆਂ ਤੁਸੀਂ ਕਦੇ ਨਹੀਂ ਦੇਖੋਗੇ ਵੀਡੀਓ 'ਚ।
ਇੱਧਰੋਂ ਹੀ। ਉਹ ਲੋਈਆਂ ਲੈ।
ਘੰਟਾ ਘਰ ਦੇਖਣ ਤੋਂ ਬਾਅਦ ਲੋਈਆਂ ਲੈ ਲਈਆਂ ਸੀ।
ਹੁਣ ਬਸ ਹੋਈ ਆ।
ਲੋਈਆਂ ਲੈਣ ਤੋਂ ਬਾਅਦ ਹੁਣ ਅਸੀਂ ਰੱਜੇ ਇੰਨੇ ਕੁ ਰੋਟੀ ਨਾਲ ਕਿ ਸਾਡੀਆਂ ਅੱਖਾਂ ਬੰਦ ਹੋ ਰਹੀਆਂ ਨੇ, ਨੀਂਦ ਉੱਤੋਂ ਦੀ ਆ। ਨਾਸਰ ਵੀ ਦੋ ਦੋ ਦਿਸੀ ਜਾਂਦੇ ਨੇ।
ਆਪ ਦੋ ਦੋ ਦਿਸਣ ਡਿਆ, ਸਹੀ ਗੱਲ। ਸਹੀ ਗੱਲ ਆ ਬਾਈ, ਥੱਕ ਬਹੁਤ ਗਏ ਯਾਰ, ਸੁੱਤੇ ਨਹੀਂ ਕਿੰਨੇ ਦਿਨ। ਰੋਜ਼ ਰਾਤ ਨੂੰ 2 ਜਾਂ 3 ਵੱਜ ਜਾਂਦੇ, ਸਵੇਰੇ ਫੇਰ ਉਹੀ ਸਵੇਰੇ ਉੱਠਣ ਦਾ ਟਾਈਮ।
ਬਿਲਕੁਲ।
7, 8, 7, 8।
ਬਿਲਕੁਲ ਸਿਆਣੀ ਗੱਲ ਕਰਤੀ।
ਅੱਖਾਂ ਬਾਹਰ ਆਈਆਂ।
ਖਾ ਕੇ।
ਖਾ ਪੀ, ਇੱਕ ਸਾਲਾ ਖਾ ਪੀ ਇੰਨਾ ਲਈਦਾ।
ਅੱਜ ਕਿਵੇਂ ਸੀ?
ਹੈਂ?
ਬਹੁਤ ਸਵਾਦ।
ਬਹੁਤ ਘੈਂਟ ਸੀ ਇਹ। ਹੋਪਫੁਲੀ ਸਾਰਿਆਂ ਨੂੰ ਇਹਨੇ ਪਿੱਛੇ ਛੱਡਿਆ ਹੋਣਾ।
ਕਿਹਨੇ?
ਮੈਂ ਆਲਰੇਡੀ ਕਹਿਤਾ। ਨਹੀਂ, ਇਹ ਮੰਨਿਆ ਨਹੀਂ ਬਾਈ, ਮੈਂ ਵਲੌਗ ਤੋਂ ਬਾਅਦ ਦੱਸੂੰਗਾ। ਤੇ ਇੱਥੇ ਆਪਾਂ ਗੁੱਡ ਨਾਈਟ ਕਰ ਦਈਏ, ਸਵੇਰੇ ਆਪਾਂ ਘੁੰਮਦੇ ਆਂ। ਤੇ ਗੁੱਡ ਨਾਈਟ ਜੀ, ਗੁੱਡ ਨਾਈਟ।